ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਯਾਨੀ ਕਿ ਗਿਆਰਾਂ ਜੂਨ ਨੂੰ ਇੱਕ ਈਪੀ ਰਿਲੀਜ਼ ਹੋਈ ਹੈ ਮੂਸ ਪ੍ਰਿੰਟ ਟਾਈਟਲ ਦੇ ਨਾਲ, ਜਿਸ ਵਿੱਚ ਸਿੱਧੂ ਮੂਸੇਵਾਲੇ ਦੇ ਤਿੰਨ ਟਰੈਕ ਰਿਲੀਜ਼ ਹੋਏ ਨੇ ਅਤੇ ਜਿਸ ਦੇ ਵਿੱਚ ਟੇਕ ਨੋਟਿਸ ਨਾਂ ਦੇ ਟਰੈਕ ਦੇ ਵਿੱਚ ਸਿੱਧੂ ਮੂਸੇਵਾਲੇ ਵੱਲੋਂ ਕਈ ਸਿੰਗਰਾਂ ਨੂੰ ਰਿਪਲਾਈ ਕੀਤੇ ਗਏ ਨੇ ਅਤੇ ਆਪਣੇ ਉਸ ਟਰੈਕ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਖਾਸ ਦੋਸਤਾਂ ਨੂੰ ਵੀ ਰਿਪਲਾਈ ਕੀਤਾ ਹੈ ਅਤੇ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਸਿੰਗਰ ਬੱਬੂ ਮਾਨ ਨੂੰ ਵੀ ਉਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਕੁਝ ਲਾਈਨਾਂ ਰਾਹੀਂ ਰਿਪਲਾਈ ਦਿੱਤਾ ਗਿਆ, ਜਿਸ ਵਿੱਚ ਸਿੱਧੂ ਮੂਸੇਵਾਲੇ ਨੇ ਉਸ ਗੀਤ ਦੇ ਵਿੱਚ ਦਿੜ੍ਹਬੇ ਸ਼ੋਅ ਦੀ ਗੱਲ ਕੀਤੀ ਹੈ ਅਤੇ ਕਿਹਾ ਕਿ ਮੈਨੂੰ ਕੁਝ ਸਿੰਗਰਾਂ ਦੇ ਵੱਲੋਂ ਥ੍ਰੈਟ ਵੀ ਕੀਤਾ ਗਿਆ ਕਿ ਤੁਸੀਂ ਦਿੜ੍ਹਬੇ ਸ਼ੋਅ ਦੇ ਵਿੱਚ ਨਹੀਂ ਜਾ ਸਕਦੇ। ਅਤੇ ਸਿੱਧੂ ਮੂਸੇਵਾਲੇ ਨੇ ਆਪਣੇ ਉਸ ਗੀਤ ਦੇ ਵਿੱਚ ਸਿੰਗਰ ਬੱਬੂ ਮਾਨ ਅਤੇ ਉਸ ਦੇ ਦੋਸਤ ਬਬਲੇ ਖੰਟੂ ਨੂੰ ਰਿਪਲਾਈ ਕੀਤਾ, ਕਿਉਂਕਿ ਜਦੋਂ ਦਿੜ੍ਹਬੇ ਸ਼ੋਅ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਸ਼ੋਅ ਸੀ ਤਾਂ ਦਿੜ੍ਹਬੇ ਸ਼ੋਅ ਤੋਂ ਸਿੱਧੂ ਮੂਸੇਵਾਲੇ ਨੂੰ ਕੁਝ ਸਮਾਂ ਪਹਿਲਾਂ ਹੀ ਬਹੁਤ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਤੂੰ ਇਹ ਸ਼ੋਅ ਨਹੀਂ ਲਾ ਸਕਦਾ। ਅਤੇ ਸਿੱਧੂ ਮੂਸੇਵਾਲੇ ਨੇ ਆਪਣੇ ਇਸ ਗੀਤ ਦੇ ਵਿੱਚ ਕਿਹਾ ਕਿ ਮੈਨੂੰ ਦਬਾਉਣ ਨੂੰ ਤਾਂ ਕਈ ਲੋਕ ਫਿਰਦੇ ਸੀ, ਪਰ ਮੈਂ ਆਪਣੇ ਬਾਪ ਦੇ ਪਿੱਛੇ ਖੜ੍ਹੇ ਹੋਣ ਕਾਰਨ ਨਹੀਂ ਦਬਿਆ। ਅਤੇ ਦੋਸਤੋ, ਹੁਣ ਸਿੱਧੂ ਮੂਸੇਵਾਲੇ ਦੀ ਇਸ ਈਪੀ ਤੋਂ ਬਾਅਦ ਬੱਬੂ ਮਾਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਬੱਬੂ ਮਾਨ ਦੇ ਗੀਤ ਦਾ ਇੱਕ ਪੋਸਟਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦਾ ਟਾਈਟਲ ਹੈ ਕਿੱਥੇ ਅਸਲਾ ਚੱਕਣ ਦਿੰਦੇ ਪੁੱਤ ਬੇਗਾਨੇ ਨੀ। ਤਾਂ ਦੋਸਤੋ, ਇਸ ਗੀਤ ਦੀਆਂ ਦੋ ਲਾਈਨਾਂ ਵੀ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ, ਜੋ ਐਵੇਂ ਲੱਗ ਰਿਹਾ ਸੁਣ ਕੇ ਕਿ ਬੱਬੂ ਮਾਨ ਵੱਲੋਂ ਇਹ ਗੀਤ ਕਿਸੇ ਲਾਈਵ ਸ਼ੋਅ ਦੇ ਵਿੱਚ ਪਰਫਾਰਮ ਕੀਤਾ ਗਿਆ ਸੀ। ਤਾਂ ਦੋਸਤੋ, ਹੋ ਸਕਦਾ ਇਹ ਗੀਤ ਆਪਾਂ ਨੂੰ ਥੋੜ੍ਹੇ ਸਮੇਂ ਦੇ ਵਿੱਚ ਦੇਖਣ ਨੂੰ ਹੀ ਮਿਲ ਜਾਵੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਇਸ ਦਾ ਪੋਸਟਰ ਅਤੇ ਇਸ ਦੀਆਂ ਇਹ ਲਾਈਨਾਂ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਵੱਲੋਂ ਬੱਬੂ ਮਾਨ ਨੂੰ ਟਰੋਲ ਕੀਤਾ ਜਾ ਰਿਹਾ ਕਿ ਜੇਕਰ ਬੱਬੂ ਮਾਨ ਦੇ ਵਿੱਚ ਇੰਨਾ ਹੀ ਦਮ ਸੀ ਤਾਂ ਸਿੱਧੂ ਮੂਸੇਵਾਲੇ ਦੀ ਈਪੀ ਦੇ ਬਰਾਬਰ ਆਪਣਾ ਗੀਤ ਛੱਡਦਾ, ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਤੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।